ਤਨ ਗੁਰੂ ਹਰਿ ਗੋਬਿੰਦ ਸਾਹਿਬ ਪਿਤਾ ਜੀ ਮੀਰੀ ਪੀਰੀ ਵਾਲੇ ਛੇਵੇਂ ਪਾਸ਼ਾ ਬੰਦੀ ਸ਼ੋਰ ਪਿਤਾ ਜੀ ਤਨ ਗੁਰੂ ਹਰਿ ਗੋਬਿੰਦ ਸਾਹਿਬ ਜੀ ਸਤਿਗੁਰੂ ਜੀ ਸਿੰਘਾਸਨ ਤੇ ਬਿਰਾਜਮਾਨ ਨੇ ਦੋ ਸਿੱਖ ਸਤਗੁਰ ਦੇ ਚਰਨਾਂ ਦੇ ਵਿੱਚ ਆਉਂਦੇ ਨੇ ਭਾਈ ਮਲਕ ਕਟਾਰੋ ਜੀ ਤੇ ਭਾਈ ਪ੍ਰਥੀਮਲ ਜੀ ਇਹ ਦੋਵੇਂ ਸਿੱਖ ਸਤਗੁਰ ਦੇ ਚਰਨਾਂ 'ਚ ਬੇਨਤੀ ਕਰਦੇ ਨੇ ਹੇ ਬੰਦੀ ਸ਼ੂਰ ਪਿਤਾ ਜੀ ਕਿਰਪਾ ਕਰੋ ਕੋਈ ਇਹੋ ਜਿਹਾ ਢੰਗ ਦੱਸੋ ਸਤਗੁਰ ਜੀ ਕਿ ਸਾਡਾ ਸੱਚ ਦੇ ਨਾਲ ਮਿਲਾਪ ਹੋ ਜਾਵੇ ਪਿਤਾ ਜੀ ਰਹਿਮਤ ਕਰੋ ਤੁਹਾਡੀ ਸ਼ਰਨ ਵਿੱਚ ਆਏ ਹਾਂ ਸਤਿਗੁਰੂ ਜੀ ਇਹੋ ਜੀ ਕਿਰਪਾ ਕਰੋ ਕਿ ਸੱਚ ਦੇ ਨਾਲ ਮਿਲਾਪ ਹੋ ਜਾਵੇ ਗੁਰੂ ਹਰਗੋਬਿੰਦ ਸਾਹਿਬ ਪਿਤਾ ਜੀ ਆਖਣ ਲਗੇ ਭਾਈ ਮਲਕ ਕਟਾਰੂ ਜੀ ਭਾਈ ਪ੍ਰਿਥੀ ਮਲ ਜੀ ਜੇ ਚਾਹੁੰਦੇ ਹੋ ਸੱਚ ਨਾਲ ਮਿਲਾਪ ਹੋ ਜਾਵੇ ਤੁਹਾਨੂੰ ਆਪਣਾ ਜੀਵਨ ਗੁਰੂ ਆਸ਼ੇ ਮੁਤਾਬਕ ਬਤੀਤ ਕਰਨਾ ਪਵੇਗਾ ਸਤਿਗੁਰੂ ਉਹ ਕਿਵੇਂ ਸਤਿਗੁਰਜੀ ਆਖਣ ਲੱਗੇ ਸੇਵਾ ਵੀ ਕਰੋ ਸਿਮਰਨ ਵੀ ਕਰੋ ਇਹ ਗੱਲ ਯਾਦ ਰੱਖਿਓ ਵਹਿਮਾਂ ਭਰਮਾਂ ਤੋਂ ਕੋਹਾਂ ਦੂਰ ਰਹਿਣਾ ਹੈ ਇਹ ਗੱਲ ਸਤਿਗੁਰ ਨੇ ਬੜੀ ਵੱਡੀ ਆਖੀ ਜੀ ਵਹਿਮਾ ਪਰਮਾਤਮਾ ਤੋਂ ਕੋਹਾਂ ਦੂਰ ਰਹਿਣਾ ਹੈ ਉਹ ਭਾਈ ਸੇਵਾ ਵੀ ਕਰੋ ਸਿਮਰਨ ਵੀ ਕਰੋ ਵਹਿਮਾ ਪਰਮਾਤਮਾ ਤੋਂ ਦੂਰ ਰਹਿਣਾ ਹੈ ਤੇ ਆਪਣੇ ਘਰ ਵਿੱਚ ਆਪਣੇ ਵੱਡੇ ਵਡੇਰਿਆਂ ਦੀ ਸੇਵਾ ਵੀ ਕਰਨੀ ਹੈ ਭਾਵ ਆਪਣੇ ਬਜ਼ੁਰਗਾਂ ਦੀ ਸੇਵਾ ਵੀ ਕਰਨੀ ਹੈ ਸਤਿਗੁਰ ਜੀ ਸਮਝੇ ਨਹੀਂ ਸਤਿਗੁਰ ਜੀ ਆਖਣ ਲੱਗੇ ਉਹ ਭਾਈ ਮਲਕ ਕਟਾਰੂ ਜੀ ਭਾਈ ਪ੍ਰਥੀ ਮਲ ਜੀ ਕਈ ਵਾਰ ਇਦਾਂ ਹੁੰਦਾ ਹੈ ਅਸੀਂ ਗੁਰੂ ਘਰ ਜਾ ਕੇ ਸੇਵਾ ਵੀ ਕਰਦੇ ਹਾਂ ਸਿਮਰਨ ਵੀ ਕਰਦੇ ਹਾਂ ਹੁਣ ਕਈ ਵਾਰ ਸਤ ਸੰਗੀ ਅਸੀਂ ਵੇਖਦੇ ਆ ਨਾ ਗੁਰੂ ਘਰ ਜਾ ਕੇ ਅਸੀਂ ਹੱਥਾਂ 'ਚ ਭਾਂਡੇ ਖਾਉਂਦੇ ਆਂ ਕਈ ਵਾਰ ਦੂਸਰਿਆਂ ਦੇ ਵੀ ਸਾਨੂੰ ਸੇਵਾ ਮਿਲ ਜਾਂਵੇ ਚੰਗੀ ਗੱਲ ਐ ਹੈ ਸੇਵਾ ਕਰਨੀ ਹੈ ਤੇ ਘਰ ਵਿੱਚ ਕਈ ਵਾਰ ਐਦਾਂ ਹੁੰਦਾ ਹੈ ਜੇ ਮੰਨ ਲਓ ਨੌ ਭਾਂਡੇ ਵਾਂਝ ਰਹੀ ਐ ਨਾ ਕਿਤੇ ਸੱਸ ਦੀ ਕੌਲੀ ਅੱਗੇ ਆ ਗਈ ਨਾ ਕੌਲੀ ਚੁੱਕ ਕੇ ਪਿੱਛੇ ਕਰ ਦੇਣੀ ਹੈ ਜੇ ਸੱਸ ਭਾਂਡੇ ਵਾਂਝ ਰਹੀ ਹੈ ਕਿਤੇ ਨੌ ਦਾ ਚਮਚਾ ਆ ਗਿਆ ਚੋਕ ਕੇ ਸਾਈਡ ਤੇ ਕਰ ਦੇਣਾ ਤੇ ਗੁਰੂ ਘਰ ਜਾ ਕੇ ਅਸੀਂ ਹੱਥਾਂ 'ਚ ਭਾਂਡੇ ਖਾਉਂਦੇ ਆਂ ਸਤਿਗੁਰ ਜੀ ਆਖਣ ਲੱਗੇ ਚਾਹੁੰਦੇ ਸੱਚ ਦੇ ਨਾਲ ਮਿਲਾਪ ਹੋ ਜਾਵੇ ਭਾਈ ਫਿਰ ਜੀਵਨ ਗੁਰੂ ਆਸ਼ੇ ਮੁਤਾਬਕ ਬਤੀਤ ਕਰਨਾ ਪਵੇਗਾ ਬਹਿਮ ਕੋਹਾਂ ਦੂਰ ਰਹਿਣਾ ਹੈ ਬਜ਼ੁਰਗਾਂ ਦੀ ਸੇਵਾ ਕਰਨੀ ਹੈ ਆਪਣੇ ਵੱਡਿਆਂ ਦੀ ਸੇਵਾ ਕਰਨੀ ਹੈ ਜੀਵਤ ਪਿਤਰ ਨਾ ਮੰਨੇ ਕੋਊ ਮੁਏ ਸਰਾਧ ਕਰਾਹੀ ਕਿਤੇ ਐਸਾ ਨਾ ਹੋ ਜਾਵੇ ਜਿੰਦਿਆਂ ਜੀ ਤੁਸੀਂ ਪਾਣੀ ਦਾ ਘੁੱਟ ਵੀ ਨਾ ਪੁੱਛੋ ਤੇ ਮਨ ਤੋਂ ਬਾਅਦ ਵੱਡੇ ਵੱਡੇ ਭੰਡਾਰੇ ਕਰੋ ਕਿਤੇ ਐਦਾਂ ਨਾ ਹੋ ਜਾਵੇ ਸਤਿਗੁਰੂ ਫਿਰ ਕੀ ਕਰਨਾ ਹੈ ਵੱਡਿਆਂ ਦੇ ਪਰਥਾਏ ਸਤਿਗੁਰੂ ਜੀ ਕਹਿੰਦੇ ਗੁਰੂ ਅਰਜਨ ਦੇਵ ਜੀ ਦਾ ਵਚਨ ਹੈ ਜਿਸ ਸਿਮਣਤ ਸਭ ਕਿਲ ਵਿਖ ਨਾਸੇ ਪਤਰੀ ਹੋਏ ਉਧਾਰੋ ਉਹ ਪਰਮੇਸ਼ਰ ਦਾ ਭਜਨ ਕਰਨਾ ਹੈ ਭਗਤੀ ਕਰਨੀ ਹੈ ਉਹਨਾਂ ਦੇ ਪਰਥਾਏ ਪਰ ਜਿੰਦਿਆਂ ਜੀ ਬਜ਼ੁਰਗਾਂ ਦੀ ਵੱਡਿਆ ਵਢੇੜਿਆਂ ਦੀ ਸੇਵਾ ਵੀ ਕਰਨੀ ਹੈ ਤੇ ਵਹਿਮਾ ਪਰਮਤ ਕੋਹਾਂ ਦੂਰ ਰਹਿਣਾ ਹੈ ਇਹ ਆਗਿਆ ਲੈ ਕੇ ਜੀ ਆਪੋ ਆਪਣੇ ਘਰਾਂ ਚ ਗਏ ਹੁਣ ਸਿਮਰਨ ਵੀ ਕਰਦੇ ਨੇ ਸੇਵਾ ਵੀ ਕਰਦੇ ਨੇ ਆਪਣੇ ਘਰ ਵਿੱਚ ਆਪਣੇ ਵੱਡੇ ਵਢੇੜਿਆਂ ਦੀ ਸੇਵਾ ਵੀ ਕਰਦੇ ਨੇ ਬਜ਼ੁਰਗਾਂ ਦੀ ਸੇਵਾ ਵੀ ਕਰਦੇ ਨੇ ਲੋਕ ਇਹਨਾਂ ਦਾ ਸਤਿਕਾਰ ਕਰਦੇ ਨੇ ਬੜਾ ਪਿਆਰਾ ਜੀਵਨ ਹੈ ਇਹਨਾਂ ਦਾ ਬਹੁਤ ਸੋਹਣਾ ਜੀਵਨ ਹੈ ਭਾਈ ਮੱਲਕ ਕਟਾਰੂ ਜੀ ਦਾ ਭਾਈ ਪ੍ਰਿਥੀਵਲ ਜੀ ਦਾ ਬਹੁਤ ਸਤਿਕਾਰ ਕਰਦੇ ਨੇ ਲੋਕ ਇਹਨਾਂ ਦਾ ਵੱਡੇ ਵਡੇਰੇ ਵੀ ਇਹਨਾਂ ਦੇ ਬਜ਼ੁਰਗ ਵੀ ਮਾਤਾ ਪਿਤਾ ਵੀ ਅਸੀਸਾਂ ਦਿੰਦੇ ਨੇ ਇਹਨਾਂ ਨੂੰ ਵਾਕਈ ਸਾਡੇ ਪੁੱਤਰ ਹੁਣ ਗੁਰੂ ਦੀ ਸੰਗਤ ਕਰਦੇ ਨੇ ਬਹੁਤ ਖੁਸ਼ ਨੇ ਗੁਰਮੁਖੋ ਇਲਾਕੇ ਵਾਲੇ ਵੀ ਤੇ ਲੋਕ ਇਹਨਾਂ ਨੂੰ ਕਹਿੰਦੇ ਨੇ ਬੜਾ ਖਾਸ ਜੀਵਨ ਹੈ ਇਹਨਾਂ ਦਾ। ਭਾ ਬਹੁਤ ਵਧੀਆ ਜੀਵਨ ਹੈ ਦੋਵੇਂ ਗੁਰਸਿੱਖਾਂ ਦਾ। ਬੜਾ ਪਿਆਰਾ ਜੀਵਨ ਹੈ ਇਹਨਾਂ ਦਾ। ਫਿਰ ਇਹਨਾਂ ਦਾ ਜੀਵਨ ਵੇਖ ਕੇ ਭਾਈ ਗੁਰਦਾਸ ਜੀ ਆਪਣੀ 11ਵੀਂ ਵਾਰਤ 23ਵੀਂ ਪਉੜੀ ਦੇ ਵਿੱਚ ਸਤਿਗੁਰ ਜੀ ਇਹਨਾਂ ਦੇ ਵਰਥਾਏ ਲਿਖਦੇ ਨੇ। ਭਾਈ ਗੁਰਦਾਸ ਜੀ ਕੀ ਕਹਿੰਦੇ? ਕਹਿੰਦੇ ਮਲਕ ਕਟੜੂ ਜਾਨੀਐ। ਪ੍ਰਥੀ ਮਲ ਜਰਾਹੀ ਖਾਸ ਕਹਿੰਦੇ ਮਲਕ ਕਟਾਰੂ ਜਾਨੀਏ ਪ੍ਰਥੀ ਮਲ ਜਰਾਹੀ ਖਾਸ ਬਹੁਤ ਵਧੀਆ ਬਣ ਗਏ ਬਹੁਤ ਚੰਗੇ ਬਣ ਗਏ ਕਿਉਂ ਆਪਣਾ ਜੀਵਨ ਹੁਣ ਗੁਰੂ ਆਸ਼ੇ ਮੁਤਾਬਕ ਬਦੀਦ ਕਰਦੇ ਪਏ ਨੇ ਫਿਰ ਸਤਗੁਰ ਨੇ ਇਹਨਾਂ ਨੂੰ ਬਹੁਤ ਖੁਸ਼ੀਆਂ ਦਿੱਤੀਆਂ ਆਖਿਆ ਭਾਈ ਤੁਹਾਡਾ ਜੀਵਨ ਹੀ ਹੁਣ ਪ੍ਰਚਾਰ ਬਣ ਗਿਆ ਹੈ ਜਿੱਥੇ ਵੀ ਜਾਓਗੇ ਤੁਹਾਡਾ ਜੀਵਨ ਵੇਖ ਕੇ ਇਹ ਸਿੱਖੀ ਦਾ ਪ੍ਰਚਾਰ ਹੋਈ ਜਾਏਗਾ ਬਹੁਤ ਰਹਿਮਤਾ ਸਤਗੁਰੂ ਨੇ ਇਹਨਾਂ ਤੇ ਕੀਤੀਆਂ